ਕੀ ਨਾਮ ਹੈ
ਸੁੱਖਾ ਨਾਮ ਹੈ ਜੀ ਮੇਰਾ, ਪਿੰਡ ਵੱਡੀ ਡੇਲ ਹੈ ਜੀ।
ਤੁਹਾਡੀ ਮਾਤਾ ਦੀ ਹੱਤਿਆ ਹੋਈ ਹੈ, ਕੀ ਮਾਮਲਾ, ਕਿਵੇਂ ਹੋਇਆ?
ਤੋ ਜੀ ਅਸੀਂ ਚਾਰ ਵਜੇ ਮੈਂ ਮੈਂ ਤੇ ਮੇਰੇ ਭਰਾ ਜੀ ਚਲੇ ਗਏ, ਪੱਠੇ ਤੇ ਚਲੇ ਗਏ ਜੀ।
ਹੂੰ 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 ਹੂੰ
ਉਦੋਂ ਬਾਅਦ ਅਸੀਂ ਛੇ ਕੁ ਵਜੇ ਕਹਿੰਦੇ ਚਲੋ ਚਾਹ ਲਿਆ ਵੀ ਚਾਹ ਲਿਆ, ਅਸੀਂ ਚਾਹ ਲੈਣ ਬਾਗੇ ਜੀ।
ਹੂੰ ਹੂੰ
ਕਦ ਦੇਖਿਆ ਮੇਰੀ ਮਾਤਾ ਦੀ ਮੌਤ ਕਰੀ ਪਈ ਜੀ ਮੇਰੀ ਭਰਜਾਈ ਨੇ, ਸੁਖਵਿੰਦਰ ਕੌਰ ਨੇ।
ਹੂੰ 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 ਤੇ ਕੋਈ ਘਰੇ ਲੜਾਈ ਪੜਾਈ ਰਹਿੰਦੀ?
ਫਿਰ ਕੋਈ ਲੜੇ ਪੜੀ ਨਹੀਂ ਦੀ, ਹੱਥ ਨੇ ਸਾਰਿਆਂ ਨੇ ਰੋਟੀ ਪਕਾਈ ਹੈ, ਇਕੱਠਾ ਸਾਰਾ ਖਾਧਾ ਜੀ।
ਹੂੰ ਹੂੰ
ਕੋਈ ਕੋਈ ਬੋਲਿਆ ਨਹੀਂ, ਕੋਈ ਚੱਲਿਆ ਨਹੀਂ।
ਹੂੰ ਹੂੰ
ਤੜਕੇ ਵੀ ਚਾਹ ਪੀ ਕੇ ਜੀ ਅਸੀਂ ਠਾਲੀ ਬੁੜੀ ਵੀ ਜਾਂਦੇ ਹੁੰਦੇ ਕਿ ਛੇ ਕੁ ਵਜੇ ਗਏ ਜੀ ਅਸੀਂ, ਮੌਤ ਉਹਦੀ ਹੋਈ ਪਈ ਜੀ ਬੁੜੀ ਦੀ।
ਕਿੰਨੇ ਕੁ ਸਾਲ ਹੋ ਗਏ ਤੇਰੇ ਭਰਾ ਦੇ ਵਿਆਹ ਨੂੰ?
ਉਹ ਹੋ ਗਏ ਜੀ ਨੌ ਸਾਲ ਹੋ ਗਏ ਜੀ।
ਹੂੰ
ਕੋਈ ਜਾਂਦੇ ਸੀ ਵਧੀਆ ਰਹਿ ਜਾਏ ਜਾਏ ਤੇ ਜੀ, ਮਹੀਨਾ ਮਹੀਨੇ ਲਾ ਕੇ ਵੀ ਆਏ ਨੇ ਮੇਰੇ ਭਰਾ ਵੀ, ਉਹ ਵੀ।
ਕਿੱਥੋਂ ਦੀ ਹੈ ਤੇਰੇ ਭਰਾ?
ਇਹ ਪਿਆ ਬਿਹਾਰ ਕੀ ਹੈ ਜੀ, ਰੰਚੀ ਦਾ ਹੈਗਾ ਜੀ।
ਅੱਛਾ। ਅੱਛਾ।
ਪਿੰਡ ਮੁੰਡ ਦਾ ਮੈਂ ਨਾਮ ਨਹੀਂ ਜਾਣਦਾ ਜੀ ਉਹਦਾ।
ਬੱਚੇ ਹੈਗੇ ਆ?
ਬੱਚਾ ਇੱਕ ਮੁੰਡਾ, ਇੱਕ ਕੁੜੀ ਹੈ ਜੀ ਵੱਡੀ ਛੇ ਸਾਲ ਕੀ, ਮੁੰਡਾ ਡੂਢ ਕੁ ਸਾਲ ਕਾ ਜੀ।
ਹੂੰ ਹੂੰ।
ਡਿਟੇਲ ਜਾਣਕਾਰੀ।
ਹਾਂਜੀ, ਇਹ ਅੱਜ ਸਾਨੂੰ ਇਤਲਾਹ ਮਿਲੀ ਸੀ ਕਿ ਪਿੰਡ ਲਹਿਲ ਕਲਾਂ ਵਿਖੇ ਅ, ਭੂਰੀ ਕੌਰ ਨਾਮ ਦੀ ਔਰਤ ਦਾ ਉਹਦੇ ਘਰ ਦੇ ਵਿੱਚ ਹੀ ਉਹਦੀ ਨੂੰਹ ਵੱਲੋਂ ਸੱਟਾਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਸੰਬੰਧ 'ਚ ਮੈਂ ਸਮੇਤ ਪੁਲਿਸ ਪਾਰਟੀ ਅਸੀਂ ਮੌਕੇ 'ਤੇ ਪਹੁੰਚੇ ਤਾਂ ਉੱਥੇ ਉਹ ਬਜ਼ੁਰਗ ਔਰਤ ਭੂਰ ਭੂਰੀ ਕੌਰ ਜਿਹਦੀ ਲਾਸ਼ ਉੱਥੇ ਮੰਜੇ 'ਤੇ ਪਈ ਸੀਗੀ ਖੂਨ ਨਾਲ ਲੱਥਪੱਥ, ਅਤੇ ਉੱਥੇ ਉਹਨਾਂ ਦੇ ਬੇਟੇ ਸੁੱਖਾ ਸਿੰਘ ਦਾ ਅਸੀਂ ਬਿਆਨ ਲਿਖ ਕੇ ਅਤੇ ਉਹਨਾਂ ਦੀ ਜਿਹੜੀ ਮਾਤਾ ਭੂਰੀ ਕੌਰ ਦੀ ਨੂੰਹ ਸੀ ਅ, ਚੰਦਰਮੁਨੀ, ਉਹਦੇ ਖਿਲਾਫ ਅਸੀਂ ਕੇਸ ਦਰਜ ਕੀਤਾ ਤਿੰਨ ਸੌ ਦੋ ਆਈ ਪੀ ਸੀ ਤਹਿਤ। ਅਤੇ ਜਿਹੜੀ ਲਾਸ਼ ਹੈ ਉਹਦਾ ਅਸੀਂ ਮੁਆਇਨਾ ਕਰਕੇ ਫਾਰਮ ਭਰ ਕੇ ਜੋ ਸਾਡੀ ਕਾਰਵਾਈ ਹੁੰਦੀ ਹੈ ਉਹ ਕਰਕੇ ਅਸੀਂ ਲਾਸ਼ ਮੂਨਕ ਸਿਵਲ ਹਸਪਤਾਲ ਮੋਰਚਰੀ ਵਿੱਚ ਭੇਜੀ ਹੈ ਅਤੇ ਉਹਦਾ ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ।
ਸਰ, ਇਹਦਾ ਕਾਰਨ ਕੀ ਦੱਸਿਆ ਗਿਆ ਸੀਗਾ ਵੀ ਕੀ ਕਾਰਨਾਂ ਕਰਕੇ ਜਿਹੜਾ ਇਹਦਾ ਕਤਲ ਕੀਤਾ ਗਿਆ ਤੇ ਕਿਵੇਂ ਪਤਾ ਲੱਗਿਆ ਪਰਿਵਾਰ ਵਾਲਿਆਂ ਨੂੰ?
ਅਤੇ ਦੇਖੋ ਜੀ, ਮ- ਜੋ ਹਾਂਜੀ ਹਾਂਜੀ ਉਹ ਮਦਈ ਦੇ ਬਿਆਨ ਮੁਤਾਬਕ ਅ, ਜਿਹੜਾ ਹੈਗਾ ਹੈ ਵੀ ਅਕਸਰ ਕਲੇਸ਼ ਕਰਦੀ ਰਹਿੰਦੀ ਸੀਗੀ ਮਾਤਾ ਨਾਲ, ਆਪਣੀ ਸੱਸ ਨਾਲ। ਅਤੇ ਅੱਜ ਸੁਬਾਹ ਇਹ ਦੋਨੇ ਭਰਾ ਜਿਹੜੇ ਸੁੱਖਾ ਸਿੰਘ ਅਤੇ ਇੱਕ ਪੂਰੀ ਸੌਰੀ ਆਪਣਾ ਚੰਦਰਮੁਨੀ ਦਾ ਜਿਹੜਾ ਪਤੀ ਹੈ ਗੁਰਸੇਵਕ ਸਿੰਘ, ਇਹ ਭੱਠੇ 'ਤੇ ਗਏ ਸੀਗੇ। ਉਸ ਤੋਂ ਬਾਅਦ 'ਚ ਸੁੱਖਾ ਸਿੰਘ ਜਦੋਂ ਚਾਹ ਲੈਣ ਆਇਆ ਤਾਂ ਆਉਂਦੇ ਨੂੰ ਉਹ ਸੱਬਲ ਨਾਲ ਉਹ 'ਤੇ ਵਾਰ ਕਰ ਰਹੀ ਸੀਗੀ ਅਤੇ ਉਹਦੇ ਗਰਦਨ 'ਤੇ ਵੀ ਵਾਰ ਸੀ ਪਹਿਲਾਂ ਮਾਰਿਆ ਸੀਗਾ ਅਤੇ ਭੂਰੀ ਕੌਰ ਨੂੰ ਅਸੀਂ ਉਹਦੀ ਡੈੱਡ ਬੋਡੀ ਨੂੰ ਅਸੀਂ ਭੇਜ ਦਿੱਤਾ।